ਸੜਕਾਂ ਦੇ ਉੱਪਰ ਟੂ ਵੀਲਰ ਔਰ ਫੋਰ ਵੀਲਰ ਦੀ ਆਮਦ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਵੱਧ ਰਹੀ ਤਾਦਾਦ ਦੇ ਕਾਰਨ ਵੱਖ-ਵੱਖ ਉਪਰਾਲੇ ਜਿਹੜੇ ਨੇ ਉਹ ਟ੍ਰੈਫਿਕ ਨਿਯਮਾਂ ਦੇ ਹਿਸਾਬ ਦੇ ਨਾਲ ਕੀਤੇ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਤੋਂ ਦੂਰ ਵੀ ਕੀਤਾ ਜਾ ਸਕੇ ਔਰ ਠੱਲ ਪਾਇਆ ਜਾ ਸਕੇ ਅਗਰ ਕੋਈ ਟ੍ਰੈਫਿਕ ਨਿਯਮਾਂ ਨੂੰ ਪਾਲਣ ਨਹੀਂ ਕਰਦਾ ਹੈ। ਸੋ ਜਦੋਂ ਅਸੀਂ ਸਾਲ 2024 ਦੀ ਗੱਲ ਕਰਦੇ ਹਾਂ ਤੇ 3,98,000 ਲੋਕਾਂ ਨੂੰ 83 ਕਰੋੜ ਰੁਪਏ ਦਾ ਚਲਾਨ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਔਰ ਖਾਸ ਤਰੀਕੇ ਦੇ ਨਾਲ ਵੱਡੇ ਸ਼ਹਿਰਾਂ ਦੇ ਵਿੱਚ ਈ ਚਲਾਨ ਪ੍ਰਣਾਲੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ ਇੱਕ ਸਾਲ ਦੇ ਅੰਦਰ ਅੰਦਰ ਚਲਾਨਾਂ ਦੀ ਗਿਣਤੀ ਦੇ ਵਿੱਚ 4 ਗੁਣਾ ਤੋਂ ਵੀ ਜ਼ਿਆਦਾ ਵਾਧਾ ਹੋਇਆ ਹੈ, ਜਦੋਂ ਕੈਮਰੇ ਹਰ 2 ਮਿੰਟਾਂ ਦੇ ਵਿੱਚ ਚਲਾਨ ਕੱਟ ਰਹੇ ਨੇ ਔਰ ਸਿੱਟੇ ਦੇ ਵਜੋਂ ਇੱਥੇ ਚਲਾਨਾਂ ਦੇ ਵਿੱਚ 4 ਗੁਣਾ ਵਾਧਾ ਨਜ਼ਰ ਆਇਆ ਹੈ। ਉੱਥੇ ਹੀ ਜੁਰਮਾਨੇ ਦੀ ਰਕਮ ਜਿਹੜੀ ਹੈ ਉਹ 7 ਗੁਣਾ ਵੱਧ ਗਈ ਹੈ। ਇਸ ਤਰੀਕੇ ਦੇ ਨਾਲ ਠੱਲ ਪਾਉਣ ਦੀ ਕੋਸ਼ਿਸ਼ ਜ਼ਰੂਰ ਤੇ ਜ਼ਰੂਰ ਕੀਤੀ ਜਾ ਰਹੀ ਹੈ ਟ੍ਰੈਫਿਕ ਵਿਭਾਗ ਦੇ ਵੱਲੋਂ। 2024 ਦੇ ਵਿੱਚ 3,98,000 ਲੋਕਾਂ ਨੂੰ 83 ਕਰੋੜ ਰੁਪਏ ਦਾ ਈ ਚਲਾਨ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਸੀ। ਔਰ ਸੜਕੀ ਆਵਾਜਾਈ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਹਾਈਵੇ ਮੰਤਰੀ ਨਿਤਿਨ ਗਡਕਰੀ ਨੇ ਲੋਕ ਸਭਾ ਦੇ ਵਿੱਚ ਰਿਪੋਰਟ ਪੇਸ਼ ਕਰਦਿਆਂ ਇਹ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਚਲਾਨ ਜਿਹੜੇ ਨੇ, ਇਹਨਾਂ ਦੀ ਰਿਪੋਰਟ ਦੇ ਹਿਸਾਬ ਦੇ ਨਾਲ 2023 ਦੇ ਵਿੱਚ 72,191 ਤੋਂ ਵੱਧ ਕੇ 2024 ਦੇ ਵਿੱਚ 3,97,839 ਹੋ ਗਏ। ਸਰਕਾਰ ਈ ਚਲਾਨ ਪ੍ਰਣਾਲੀ ਨੂੰ ਪੜਾਅਵਾਰ ਲਾਗੂ ਕਰ ਰਹੀ ਹੈ, ਜਿਸ ਕਾਰਨ ਕਿ ਚਲਾਨਾਂ ਦੇ ਵਿੱਚ ਹੁਣ ਵਾਧਾ ਹੋ ਰਿਹਾ। 2022 ਦੇ ਵਿੱਚ ਸੂਬੇ ਦੇ ਵਿੱਚ 53,106 ਚਲਾਨ ਜਾਰੀ ਕੀਤੇ ਗਏ ਸੀ। 2023 ਦੇ ਵਿੱਚ ਈ ਚਲਾਨਾਂ ਰਾਹੀਂ ਡਰਾਈਵਰਾਂ ਤੇ ਕੁੱਲ 12 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਸੀ, ਲੇਕਿਨ ਇਸ ਸਮੇਂ ਦੌਰਾਨ ਡਰਾਈਵਰਾਂ ਨੇ ਚਲਾਨਾਂ ਦੇ ਵਿੱਚ 6 ਕਰੋੜ 76 ਲੱਖ ਰੁਪਏ ਜਮ੍ਹਾਂ ਕਰਵਾਏ ਨੇ, ਜਦੋਂ ਕਿ ਕੁੱਲ 5 ਕਰੋੜ 30 ਲੱਖ ਰੁਪਇਆ ਅਜੇ ਵੀ ਬਕਾਇਆ ਹੈ। 2024 ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ 83 ਕਰੋੜ ਰੁਪਏ ਦੇ ਚਲਾਨ ਜਿਹੜੇ ਨੇ ਉਹ ਜਾਰੀ ਕੀਤੇ ਗਏ ਸੀ। ਇਸ ਦੇ ਵਿੱਚੋਂ ਡਰਾਈਵਰਾਂ ਨੇ 52 ਕਰੋੜ 26 ਲੱਖ ਰੁਪਏ ਜਮ੍ਹਾਂ ਕਰਵਾ ਦਿੱਤੇ, ਪਰ 30 ਕਰੋੜ 94 ਲੱਖ ਰੁਪਏ ਅਜੇ ਵੀ ਬਕਾਇਆ। ਔਰ 2022 ਦੇ ਵਿੱਚ ਚਲਾਨਾਂ ਦੀ ਗਿਣਤੀ ਜਿਹੜੀ ਉਹ ਘੱਟ ਸੀ, ਲੇਕਿਨ 4 ਕਰੋੜ 66 ਲੱਖ ਰੁਪਏ ਦਾ ਜੁਰਮਾਨਾ ਫਿਰ ਵੀ ਲਗਾਇਆ ਗਿਆ ਸੀ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਈ ਚਲਾਨ ਸਿਸਟਮ ਲਾਗੂ ਕੀਤਾ ਗਿਆ ਸੀ। ਜਦੋਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤੇ ਚੰਡੀਗੜ੍ਹ ਦੇ ਉਦਾਹਰਨ ਦੇਖਦੇ ਹਾਂ, ਇਸ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਗੂ ਕੀਤਾ ਜਾ ਰਿਹਾ। ਮੋਹਾਲੀ ਜ਼ਿਲ੍ਹੇ ਦੇ ਵਿੱਚ 400 ਕੈਮਰੇ ਲਗਾਏ ਗਏ ਨੇ, ਜਿਸ ਦੇ ਨਾਲ ਕਿ ਈ ਚਲਾਨ ਸਿਸਟਮ ਨੂੰ ਸਮਰੱਥ ਬਣਾਇਆ ਗਿਆ ਸੀ, ਪਰ ਡਰਾਈਵਰ ਅਜੇ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ ਨੇ, ਜਿਸ ਕਾਰਨ ਕਿ ਚਲਾਨਾਂ ਦੀ ਗਿਣਤੀ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋ ਗਿਆ ਹੈ। ਹੁਣ ਇੱਥੇ ਜਦੋਂ ਈ ਚਲਾਨ ਦੀ ਗੱਲ ਕਰਦੇ ਹਾਂ ਤੇ ਸਿਸਟਮ ਹੁਣ ਲੁਧਿਆਣਾ, ਅੰਮ੍ਰਿਤਸਰ ਤੇ ਜਲੰਧਰ ਦੇ ਵਿੱਚ ਵੀ ਲਾਗੂ ਕਰ ਦਿੱਤਾ ਗਿਆ ਹੈ ਔਰ ਆਪਣੇ ਚਲਾਨ ਭਰਨ ਦੇ ਵਿੱਚ ਅਸਫਲ ਰਹਿਣ ਵਾਲੇ ਵਾਹਨਾਂ ਨੂੰ ਬਲੈਕਲਿਸਟ ਵੀ ਕਰ ਦਿੱਤਾ ਗਿਆ ਸੀ। ਹਾਲ ਹੀ ਵਿੱਚ ਟਰਾਂਸਪੋਰਟ ਵਿਭਾਗ ਨੇ ਉਹਨਾਂ ਵਾਹਨਾਂ ਵਿਰੁੱਧ ਕਾਰਵਾਈ ਵੀ ਜ਼ਰੂਰ ਤੇ ਜ਼ਰੂਰ ਕੀਤੀ ਹੈ ਜੋ ਆਪਣੇ ਚਲਾਨ ਭਰਨ ਦੇ ਵਿੱਚ ਅਸਫਲ ਰਹੇ ਨੇ। ਹੁਣ ਇੱਥੇ ਦੱਸ ਦਈਏ ਕਿ ਇਸ ਸਮੇਂ ਦੌਰਾਨ 68,000 ਵਾਹਨਾਂ ਨੂੰ ਬਲੈਕਲਿਸਟ ਕਰ ਦਿੱਤਾ ਗਿਆ ਸੀ। ਉਹਨਾਂ ਦੀ ਜਾਣਕਾਰੀ ਵਾਹਨ ਪੋਰਟਲ ਤੇ ਵੀ ਦਰਜ ਕਰ ਦਿੱਤੀ ਗਈ ਹੈ। ਜਿਹੜੇ ਵੀ ਵਾਹਨ ਜਿਹੜੇ ਨੇ ਉਹ ਬਲੈਕਲਿਸਟ ਕਰ ਦਿੱਤੇ ਗਏ ਨੇ, ਉਹਨਾਂ ਦੀ ਜਾਣਕਾਰੀ ਹੁਣ ਵਾਹਨ ਪੋਰਟਲ ਤੇ ਬਿਲਕੁਲ ਦਰਜ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਕਿ ਉਹਨਾਂ ਦੇ ਆਰਸੀ ਅਸਥਾਈ ਜਾਂ ਫਿਰ ਨਵੀਨੀਕਰਨ ਯੋਗ ਬਿਲਕੁਲ ਵੀ ਨਹੀਂ ਨੇ। ਵਿਭਾਗ ਅਜਿਹੇ ਵਾਹਨਾਂ ਨੂੰ ਜ਼ਬਤ ਕਰਨ ਦੇ ਲਈ ਹੁਣ ਕਾਰਵਾਈ ਸ਼ੁਰੂ ਕਰ ਦੇਵੇਗਾ, ਜਿਸ ਦੇ ਵਿੱਚ ਕਿ 1 ਲੱਖ ਤੋਂ ਵੱਧ ਦਾ ਜੁਰਮਾਨਾ ਜਿਹੜਾ ਹੈ ਉਹ ਲਗਾਇਆ ਜਾਵੇਗਾ। ਜਦੋਂ ਇਸ ਜੁਰਮਾਨੇ ਦੀ ਗੱਲ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਸੜਕੀ ਆਵਾਜਾਈ ਜਿੱਥੇ ਇੱਕ ਪਾਸੇ ਵਧੀ ਹੈ, ਉੱਥੇ ਹੀ ਸੜਕਾਂ ਦੇ ਨਿਯਮਾਂ ਨੂੰ, ਯਾਨੀ ਕਿ ਇਸ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਹੜੀ ਹੈ ਉਹ ਕਰਨ ਦੇ ਵਿੱਚ ਲੋਕਾਂ ਦੀ ਗਿਣਤੀ ਘਟ ਰਹੀ ਹੈ, ਜਿਸ ਕਾਰਨ ਕਿ ਇਹ ਖਾਸ ਚਲਾਨ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਇਸ ਦੇ ਤਹਿਤ ਕਿ ਇੱਕ ਪਾਸੇ ਤਾਂ ਸੜਕੀ ਦੁਰਘਟਨਾਵਾਂ ਨੂੰ ਰੋਕਣ ਦੇ ਲਈ ਜਿਹੜਾ ਹੈ ਉਹ ਇੱਕ ਸਟੈਪ ਚੁੱਕਿਆ ਗਿਆ ਔਰ ਨਾਲ ਦੀ ਨਾਲ ਕਿਸ ਤਰੀਕੇ ਦੇ ਨਾਲ ਲੋਕ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਬਿਲਕੁਲ ਵੀ ਨਹੀਂ ਕਰ ਰਹੇ, ਉਹਨਾਂ ਦੇ ਖਿਲਾਫ ਸਖਤ ਤੌਰ ਤੇ ਇਹ ਰਵੱਈਆ ਜਿਹੜਾ ਹੈ ਉਹ ਅਪਣਾਇਆ ਗਿਆ ਹੈ। ਸੋ ਜਿਸ ਦੇ ਨਾਲ ਹੁਣ ਬਹੁਤ ਹੀ ਵੱਡੇ ਨੰਬਰ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਕਿ ਗਿਣਤੀ ਜਿਹੜੀ ਹੈ ਉਹ ਇਹਨਾਂ ਈ ਚਲਾਨਾਂ ਦੀ ਵੱਧ ਰਹੀ ਹੈ ਜਿੱਥੇ ਇੱਕ ਪਾਸੇ, ਔਰ ਦੂਸਰੇ ਪਾਸੇ ਇਹਨਾਂ ਚਲਾਨਾਂ ਤੋਂ ਇਕੱਠੇ ਕੀਤੇ ਪੈਸਿਆਂ ਦਾ ਵੀ। ਸੋ ਆਸ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਈ ਚਲਾਨ ਇਸੇ ਤਰੀਕੇ ਦੇ ਨਾਲ ਤੇਜ਼ੀ ਦੇ ਨਾਲ ਕੱਟੇ ਗਏ ਔਰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਤੇ ਜ਼ਰੂਰ ਕਰਨ, ਸੋ ਆਸ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਤੇ ਨਾ ਕਿਤੇ ਨੰਬਰ ਘਟ ਸਕਦਾ ਹੈ।